ਸ਼ਾਮ ਦਾ ਸਮਾਂ ਸੀ। ਪੂਰਨਮਾਸੀ ਦਾ ਚੰਦ ਆਸਮਾਨ 'ਚ ਚਮਕ ਰਿਹਾ ਸੀ। ਦੋਵੇਂ ਜੰਗਲ ਦੇ ਰਾਹੀਂ ਇੱਕ ਪਿੰਡ ਦੇ ਕੋਨੇ ਤੱਕ ਆ ਗਏ। ਉੱਥੇ ਇੱਕ ਖੂਹ ਸੀ। ਉਸ ਵਿੱਚ ਚੰਦ ਦੀ ਛਾਂ ਪਾਣੀ ਵਿੱਚ ਚਮਕ ਰਹੀ ਸੀ। ਗਿੱਦੜ ਕਹਿੰਦਾ, "ਇਸ ਖੂਹ ਦੇ ਅੰਦਰ ਜ਼ਰਾ ਝਾਕ। ਇਹ ਪਨੀਰ ਕਿਸਾਨ ਨੇ ਇੱਥੇ ਲੁਕਾ ਕੇ ਰੱਖਿਆ ਹੈ।" ਭੇੜੀਆ ਝਾਕ ਕੇ ਵੇਖਦਾ ਹੈ। ਮੂੰਹ 'ਚ ਪਾਣੀ ਆ ਜਾਂਦਾ ਹੈ। ਕਹਿੰਦਾ, "ਵਾਹ! ਇਹ ਤਾਂ ਬਲਦਾਂ ਦੇ ਮਾਸ ਤੋਂ ਵੀ ਵਧੀਆ ਹੈ।" ਉਹ ਕਹਿੰਦਾ, "ਗਿੱਦੜ ਭਰਾਵਾ, ਤੂੰ ਪਹਿਲਾਂ ਜਾ। ਇੱਥੇ ਰੱਟ 'ਚ ਦੋ ਬਾਲਟੀਆਂ ਹਨ। ਤੂੰ ਇੱਕ ਵਿੱਚ ਬੈਠ ਜਾ, ਮੈਂ ਦੂਜੀ ਨੂੰ ਫੜ ਲੈਂਦਾ ਹਾਂ।" ਗਿੱਦੜ ਇੱਕ ਬਾਲਟੀ ਵਿੱਚ ਬੈਠ ਜਾਂਦਾ ਹੈ। ਭੇੜੀਏ ਨੂੰ ਵੀ ਖਾਣ ਦਾ ਲਾਲਚ ਹੋ ਜਾਂਦਾ ਹੈ। ਉਹ ਦੂਜੀ ਬਾਲਟੀ ਵਿੱਚ ਬੈਠ ਜਾਂਦਾ ਹੈ। ਗਿੱਦੜ ਵਾਲੀ ਬਾਲਟੀ ਉੱਤੇ ਚੜ੍ਹ ਜਾਂਦੀ ਹੈ। ਭੇੜੀਏ ਵਾਲੀ ਬਾਲਟੀ ਖੂਹ ਵਿੱਚ ਹੇਠਾਂ ਚਲੀ ਜਾਂਦੀ ਹੈ। ਗਿੱਦੜ ਉੱਪਰ ਆ ਕੇ ਖੜ੍ਹਾ ਹੋ ਜਾਂਦਾ ਹੈ। ਭੇੜੀਆ ਚੀਕਦਾ ਹੈ, "ਅਰੇ! ਮੈਂ ਤਾਂ ਤੇਰੀ ਮਦਦ ਲਈ ਅੰਦਰ ਆਇਆ ਸੀ। ਤੂੰ ਉੱਪਰ ਚਲਾ ਗਿਆ। ਕੀ ਤੂੰ ਪਾਗਲ ਹੋ ਗਿਆ?" ਗਿੱਦੜ ਹੱਸ ਕੇ ਕਹਿੰਦਾ, "ਇਸੇ ਨੂੰ ਕਹਿੰਦੇ ਹਨ ਦੁਨੀਆ। ਦੂਜਿਆਂ ਦੀ ਚੀਜ਼ ਲੁੱਟਣ ਵਾਲਾ ਅਖੀਰ ਵਿੱਚ ਖੁਦ ਲੁੱਟ ਜਾਂਦਾ ਹੈ। ਗਰੀਬ ਕਿਸਾਨ ਦੇ ਬੈਲ ਖਾਣ ਚਾਹੁੰਦਾ ਸੀ ਨਾ? ਹੁਣ ਖਾ, ਪਨੀਰ ਖਾ। ਮੀਠਾ ਪਨੀਰ ਖਾ।" ਗਿੱਦੜ ਦਾ ਗੁਣ ਗਾ। ਇਸ ਕਹਾਣੀ ਤੋਂ ਸਾਨੂੰ ਕਈ ਅਹਿਮ ਸਿੱਖਿਆਵਾਂ ਮਿਲਦੀਆਂ ਹਨ। ਗੁੱਸੇ ਵਿੱਚ ਕੀਤੀ ਗੱਲ ਮੁਸੀਬਤ ਬਣ ਸਕਦੀ ਹੈ। ਕਿਸਾਨ ਨੇ ਗੁੱਸੇ ਵਿੱਚ ਕਿਹਾ ਕਿ ਭੇੜੀਆ ਬਲਦ ਖਾ ਜਾਵੇ ਤਾਂ ਖੁਸ਼ੀ ਹੋਵੇਗੀ, ਜੋ ਉਸ ਉੱਤੇ ਭਾਰੀ ਪੈ ਗਈ। ਚਤੁਰਾਈ ਨਾਲ ਹੱਲ ਕੱਢਿਆ ਜਾ ਸਕਦਾ ਹੈ। ਗਿੱਦੜ ਨੇ ਆਪਣੀ ਅਕਲ ਨਾਲ ਕਿਸਾਨ ਦੀ ਵੀ ਮਦਦ ਕੀਤੀ ਅਤੇ ਭੇੜੀਏ ਨੂੰ ਸਬਕ ਵੀ ਸਿਖਾਇਆ। ਝੂਠੀਆਂ ਗੱਲਾਂ ਦੀ ਵੀ ਕੀਮਤ ਹੁੰਦੀ ਹੈ। ਭੇੜੀਆ ਕਿਸਾਨ ਦੀ ਗੱਲ ਨੂੰ ਵਾਅਦਾ ਮੰਨ ਕੇ ਬਲਦ ਮੰਗ ਰਿਹਾ ਸੀ। ਲਾਲਚ ਦਾ ਅੰਜਾਮ ਮਾੜਾ ਹੁੰਦਾ ਹੈ। ਭੇੜੀਆ ਪਨੀਰ ਦੇ ਲਾਲਚ 'ਚ ਆ ਕੇ ਖੂਹ ਵਿੱਚ ਡੁੱਬ ਗਿਆ। ਦੂਜਿਆਂ ਨੂੰ ਨੁਕਸਾਨ ਦੇਣ ਵਾਲਾ ਅਖੀਰ ਆਪਣੇ ਆਪ ਨੂੰ ਹੀ ਨੁਕਸਾਨ ਪਹੁੰਚਾਉਂਦਾ ਹੈ। ਭੇੜੀਆ ਕਿਸਾਨ ਦੇ ਬਲਦ ਖਾਣ ਚਾਹੁੰਦਾ ਸੀ, ਪਰ ਖੁਦ ਮੁਸੀਬਤ 'ਚ ਫਸ ਗਿਆ। ਨੈਤਿਕ ਸਿੱਖਿਆ: ਦੂਜਿਆਂ ਦਾ ਬੁਰਾ ਸੋਚਣ ਵਾਲਾ ਅਖੀਰ ਆਪਣੇ ਆਪ ਦਾ ਬੁਰਾ ਕਰ ਬੈਠਦਾ ਹੈ।